ਯਾਵ ਲਾਈਵ 88 ਚੈਨਲ ਤੇ ਤੁਹਾਡਾ ਸਵਾਗਤ ਹੈ ਸਪਾਈਸ ਸੇਵਕਾਂ ਅਤੇ ਕਾਉਂਸਲਰਾਂ ਦਾ ਵਿਵਾਦ ਹੋਇਆ ਖਤਮ ਪਿਛਲੇ ਕੁਝ ਦਿਨਾਂ ਤੋਂ ਕਾਉਂਸਲਰਾਂ ਅਤੇ ਸਪਾਈਸ ਸੇਵਕਾਂ ਦਰਮਿਆਨ ਮਹਾਲੇ ਦੀ ਸੁਪਾਈ ਨੂੰ ਲੈ ਕੇ ਪੈਦਾ ਹੋਇਆ ਵਿਵਾਦ ਨੂੰ ਡੀਐਸਪੀ ਰਾਜਵੀਰ ਸਿੰਘ ਅਤੇ ਨਗਰ ਕੌਂਸਲ ਪ੍ਰਧਾਨ ਅਸ਼ਨੀਤ ਦੁਗਲ ਦੇ ਯਤਨਾਂ ਸਦਕਾ ਖਤਮ ਹੋਇਆ ਉਹਨਾਂ ਨੇ ਦੱਸਿਆ ਕਿ ਸਪਾਈਸ ਸੇਵਕ ਕਾਉਂਸਲਰਾਂ ਦਾ ਸਟਾਫ ਸਾਰੇ ਪਰਿਵਾਰਕ ਮੈਂਬਰਾਂ ਨੇ ਜਦਕੇ ਕੁਝ ਕਾਰਨਾਂ ਇਹ ਗਲਤਫਹਿਮੀਆਂ ਕਾਰਨ ਜੋ ਤਣਾਅ ਸਪਾਈ ਸੇਵਕਾਂ ਦਾ ਕਾਉਂਸਲਰਾਂ ਵਿਚਕਾਰ ਪੈਦਾ ਹੋਇਆ ਸੀ ਉਹ ਅੱਜ ਸਾਰਿਆਂ ਦੀ ਸਹਿਮਤੀ ਨਾਲ ਖਤਮ ਹੋ ਗਿਆ ਹੈ ਅਤੇ ਹੁਣ ਸਾਰੇ ਸ਼ਹਿਰ ਦੀ ਬਿਹਤਰੀ ਲਈ ਪਹਿਲਾ ਵਾਂਗ ਆਪਸੀ ਤਾਲਮੇਲ ਨਾਲ ਕੰਮ ਕਰਨਗੇ ਇਸ ਮੌਕੇ ਤੇ ਡੀਐਸਪੀ ਰਾਜਵੀਰ ਨੇ ਕਿਹਾ ਕਿ ਹਰ ਮਸਲੇ ਦਾ ਹੱਲ ਗੱਲਬਾਤ ਨਾਲ ਕੱਢਿਆ ਜਾ ਸਕਦਾ ਹੈ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਹਾਂਜੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਇਹਨਾਂ ਦੇ ਗਲੇਸ਼ਿਕਵੇ ਸੀਗੇ ਇਨਾਂ ਦੇ ਦੂਰ ਕਰਾਤੇ ਆ ਇਹ ਮਤਲਬ ਸਾਰੇ ਇਹਨਾਂ ਦਾ 9 ਮਾਸ ਦਾ ਰਿਸ਼ਤਾ ਵਾ ਐਮਸੀ ਸਾਹਿਬਾਨ ਵੀ ਆਏ ਸੀਗੇ ਤੇ ਆਪਣੇ ਸਫਾਈ ਕਰਮਚਾਰੀ ਜਿਹੜੇ ਆ ਉਹਨਾਂ ਦੇ ਆਏ ਸੀ ਉਹਨਾਂ ਦੇ ਪ੍ਰਧਾਨ ਜੀ ਆਏ ਸਕੰਦਰ ਜੀ ਆਏ ਸੀਗੇ ਸਾਰਿਆਂ ਨੇ ਅਸੀਂ ਆਪਣਾ ਪਰਿਵਾਰ ਬੈਠ ਕੇ ਜਿਹੜਾ ਵਾ ਉਹ ਮਸਲਾ ਹੱਲ ਕਰਾਤਾ ਵਾ ਇੱਕ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਦੋ ਭਾਂਡੇ ਜਿਹੜੇ ਖੜਕ ਜਾਂਦੇ ਆ ਇੱਕ ਪਰਿਵਾਰ ਆ ਤੇ ਇਹਨਾਂ ਨੂੰ ਸਮਝਾਇਆ ਗਿਆ ਵਾ ਇਹ ਵੀ ਬੜੇ ਸਮਝਦਾਰ ਨੇ ਤੇ ਇਹਨਾਂ ਦਾ ਆਪਸ ਜਿਹੜਾ ਵਾ ਗਲੇਸ਼ਿਕਵੇ ਦੂਰ ਹੋ ਗਿਆ ਤੇ ਹੁਣ ਇਹਨਾਂ ਦਾ ਆਪਸ ਜਰਾਈ ਨਵਾਂ ਕਰਾਤਾ ਗਿਆ ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਾਫੀ ਦਿਨਾਂ ਤੋਂ ਇਹ ਚੱਲ ਰਿਹਾ ਸੀ ਇੱਕ ਮਸਲਾ ਸਾਡਾ ਜਿਹਦੇ ਵਿੱਚ ਇਹ 2-3 ਦਿਨ ਪਹਿਲਾਂ ਵੀ ਬੈਠ ਕੇ ਅਸੀਂ ਇਹਨੂੰ ਮਕਾਨ ਦੀ ਕੋਸ਼ਿਸ਼ ਕੀਤੀ ਲੇਕਿਨ ਥੋੜੀ ਜੀ ਮਿਸ ਅੰਡਰਸਟੈਂਡਿੰਗ ਹੋ ਗਈ ਔਰ ਉਹਨਾ ਮਿਸ ਅੰਡਰਸਟੈਂਡਿੰਗ ਕਰਕੇ ਇੱਥੋਂ ਤੱਕ ਸਾਨੂੰ ਪਹੁੰਚਣਾ ਪਿਆ ਲੇਕਿਨ ਅੱਜ ਜਿਵੇਂ ਤੁਸੀਂ ਦੇਖਿਆ ਕਿ ਸਰੂ ਨਹੀਂ ਆਏ ਆ ਡਿਪਟੀ ਸਾਹਿਬ ਰਾਜਵੀਰ ਸਿੰਘ ਜੀ ਗੁਰਦਾਸਪੁਰ ਤੋਂ ਸਪੈਸ਼ਲ ਔਰ ਕਾਉਂਸਲਰ ਸਾਹਿਬਾਨ ਬੈਠੇ ਆ ਪ੍ਰਧਾਨ ਜੀ ਦੁੱਗਲ ਸਾਹਿਬ ਉਹਨਾਂ ਦੀ ਰਹਿਨਮਾਈ ਹੇਠ ਮੀਟਿੰਗ ਹੋਈ ਆ ਔਰ ਸੈਨ ਸੰਤੀਨਾ ਜਿਹੜਾ ਹੀ ਕਿ ਇਹ ਇੱਕ ਮਸਲੇ ਨੂੰ ਬੜਾ ਵਧੀਆ ਸਚਾਰੂ ਢੰਗ ਨਾਲ ਇਹਨਾਂ ਨੇ ਕਵਰ ਕੀਤਾ ਔਰ ਜਿਹੜੀ ਸਾਡੇ ਗਲੇ ਸ਼ਿਕਵੇ ਹੀ ਉਹ ਦੂਰ ਕੀਤੇ ਆ ਔਰ ਜਿਹੜਾ ਮਸਲਾ ਹੀ ਸਾਡੇ ਭਾਈ ਜੋਨੀ ਦਾ ਕਿ ਉਹਦੀ ਵਾਈਫ ਦਾ ਔਰ ਉਹ ਵੀ ਜਿਹੜਾ ਮਸਲਾ ਹੀ ਇਹਨਾਂ ਨੇ ਬਹੁਤ ਹੀ ਵਧੀਆ ਤਰੀਕਿਆਂ ਨਾਲ ਇਹਨੂੰ ਇਹਨਾਂ ਦੀਆਂ ਜੱਫੀਆਂ ਪਵਾ ਕੇ ਜਿਹੜਾ ਮਤਲਬ ਇਹ ਜਿਹੜਾ ਮਤ ਪੇ ਜਿਹੜੇ ਗੁੱਸੇ ਹੀ ਉਹ ਦੂਰ ਕਰਾਏ